ਯਾਰ ਫੋਨ ਲਾਈਏ ਭਾਈ ਨੂੰ, ਜੋਬ ਵਾਸਤੇ ਗੱਲ ਕੀਤੀ ਸੀ ਤੇ ਹੁਣ ਟਰੱਕ ਕਿਹੜਾ ਦੇਣਾ ਭਾਈ ਨੇ। ਹੈਲੋ, ਉਹ ਭਾਊ ਸਤਿ ਸ਼੍ਰੀ ਅਕਾਲ। ਯਾਰ ਮੈਂ ਨਾ ਯਾਰਡ 'ਚ ਆ ਗਿਆ ਮੇਰਾ ਵੀਰ, ਤੇ ਮੈਂ ਟਰੱਕ ਦੇ ਦਿਓ ਕਿਹੜਾ ਦੇਣਾ ਮੈਨੂੰ, ਤੇ ਮੈਂ ਫਿਰ ਜਾਣ ਵਾਲਾ ਬਣਾ। ਮੈਂ ਜੋ ਦੱਸਿਆ ਸੀ ਤੁਹਾਨੂੰ ਮੈਂ ਆ ਜਾਣਾ ਅੱਜ।
ਹਾਂਜੀ ਹਾਂਜੀ Hazaara Singh ਜੀ, ਆਜੋ ਆਜੋ, ਅੱਜ ਤੇ ਮੈਂ ਵੀ ਯਾਰਡ 'ਚ ਹੀ ਆ, ਆਜੋ ਤੁਹਾਨੂੰ ਟਰੱਕ ਦੇ ਦਈਏ। ਤੁਹਾਡੇ ਵਾਸਤੇ ਟਰੱਕ ਅਸੀਂ ਰੈਡੀ ਕਰਕੇ ਖੜਾ ਕੀਤਾ ਜੇ, ਆਜੋ ਆਜੋ।
ਠੀਕ ਆ ਮੇਰਾ ਵੀਰ, ਆ ਜਾ ਫਿਰ ਅੱਜ। ਉਹ ਬੱਲੇ ਭਾਊ, ਕੀ ਹਾਲ ਆ?
ਉਹ ਬੱਲੇ Hazaara Singh, ਕੀ ਹਾਲ ਚਾਲ ਹੈ?
ਆਓ ਵਧੀਆ ਵਧੀਆ ਭਾਈ, ਠੀਕ ਠਾਕ ਜੋ?
ਕੀ ਹਾਲ? ਵਧੀਆ ਵਧੀਆ, ਠੀਕ ਠਾਕ। ਵੇਖੋ Hazaara Singh ਜੀ, ਤੁਹਾਡੇ ਕਹਿਣ ਤੇ ਤੁਹਾਨੂੰ ਅਸੀਂ ਨਵਾਂ ਟਰੱਕ ਲੱਗੇ ਦੇਣ, ਠੀਕ ਹੈ ਜੀ, ਤੁਸੀਂ ਲੈ ਕੇ, ਮੈਂ ਕਿਹਾ ਤੁਸੀਂ ਆਹ ਲਓ ਟਰੱਕ ਦੀ ਚਾਬੀ, ਠੀਕ ਹੈ ਜੀ।
ਨਹੀਂ ਭਾਈ, ਮੇਰਾ ਰੂਹ ਖੁਸ਼ ਹੋ ਗਈ ਟਰੱਕ ਵੇਖ ਕੇ, ਬੜਾ ਵਧੀਆ ਟਰੱਕ ਭਾਈ, ਟਰੱਕ ਵਧੀਆ। ਮੈਂ ਯਾਰ ਇਹਨੂੰ ਟਰੱਕ ਨੂੰ ਨਾ ਝਰੀਟ ਨਹੀਂ ਆਉਣ ਦਾ Hazaara Singh, EXPERIENCE ਬੜਾ ਮੈਨੂੰ,
ਨਹੀਂ ਮੈਂ ਤੁਹਾਡਾ ਨਾ ਉਹਦਾ ਮੈਨੂੰ ਪਤਾ ਤੁਹਾਡਾ EXPERIENCE, ਪਰ ਲਾਇਸੈਂਸ ਤੁਹਾਡਾ 2 ਮਹੀਨੇ ਹੀ ਪੁਰਾਣਾ ਵਾ।
ਭਾਵੇਂ 2 ਮਹੀਨੇ ਪੁਰਾਣਾ ਵਾ। ਮੈਂ ਪਹਿਲਾਂ ਵੀ ਡਰਾਈਵਰੀ ਮੇਰੇ ਵੇਖਿਆ ਨਹੀਂ, ਮੈਂ ਡਰਾਈਵਰੀ ਮੇਰੇ ਖੂਨ 'ਚ ਵਾ, ਤੇ ਪਤਾ ਲੱਗ ਜੂ ਤੁਹਾਨੂੰ ਕਿ ਟਰੱਕ ਤੁਹਾਡਾ ਅਸੀਂ ਕਿੱਦਾਂ ਸਾਂਭਦੇ ਆ।
ਠੀਕ ਹੈ ਜੀ,
ਪਹਿਲੀ ਵਾਰ ਤਾਂ ਗੱਲ ਐ ਕਰੂੰਗਾ, ਤੁਸੀਂ ਸਮਝੋਗੇ ਤਾਂ ਵੱਡਾ ਸੰਤ ਕੋਈ ਹੈ ਹੀ ਨਹੀਂ।
ਵੇਖਿਓ ਸਹੀ ਤੁਸੀਂ, ਕੰਮ ਕਰਾਂਗੇ ਬਾਬਾ ਜੀ, ਕੰਮ ਨਾ ਨਾ ਕੰਮ ਕਰਨ ਵਾਸਤੇ ਟਰੱਕ ਲੈਣਾ ਤੁਹਾਡੇ ਕੋਲੋਂ।
ਉਹ ਸਾਂਭਣਾ ਵੀ ਆ ਤੇ ਕੰਮ ਵੀ ਕਰਨਾ ਵਾ, ਕੱਲਾ ਸਾਂਭੀ ਨਾ ਜਾਇਓ।
ਹੈ ਭੋਲੀਆਂ ਗੱਲਾਂ, ਹੋਰ ਕੀਤਾ ਕੀ ਆ ਜੱਟ ਨੇ? ਆਈ ਕੁਛ ਤੇ ਕੀਤਾ ਕਿ
ਚਲੋ ਜੀ, ਧੰਨਵਾਦ ਤੁਹਾਡਾ।
ਧੰਨਵਾਦ ਧੰਨਵਾਦ ਬਾਬਾ ਜੀ, ਤੂੰ ਮੈਨੂੰ ਨੌਕਰੀ ਦਿੱਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਹੈ, ਤੇ ਲੋਡ ਜਿੰਨੇ ਚਾਹੋਗੇ ਓਨੇ ਦੇ ਦਾਂਗੇ। ਹਾਂਜੀ। ਉਹ ਆਹ ਕਿਹੜਾ ਟਰੱਕ ਇੰਨਾ ਭਜਾਈ ਆਉਂਦਾ, ਅੰਨੇ ਵਾਹ ਤੁਰਿਆ ਆਉਂਦਾ, ਵੇਖੀ ਕੌਣ ਆ?
ਹੈਲੋ ਭਾਊ, ਆ ਯਾਰਡ ਚ ਆ ਜੀ ਯਾਰ ਮਾੜਾ ਜਿਹਾ, ਮੈਂ ਗੱਲ ਕਰਨੀ ਤੇਰੇ ਨਾਲ, ਛੇਤੀ ਆ ਜਾ ਮੇਰਾ ਵੀਰ, ਟਾਈਮ ਨਹੀਂ ਹੈਗਾ ਮੇਰੇ ਕੋਲ। ਆ ਜਾ ਆ ਜਾ ਭਰਾ।
ਉਧਰ ਜਾ, ਪਿੱਛੇ ਮੈਂ ਬੋਲੀ ਜਾਂਦਾ।
ਉਹ ਯਾਰ ਕੀ ਬੰਦਾ ਕਰੇ, ਆਇਆ ਨਹੀਂ ਯਾਰ ਭਾਊ ਜੀ। ਆ ਜਾ ਭਰਾਵਾ, ਅਗਾਂਹ ਫੋਨ ਲਾਉਣਾ ਫੇਰ ਇੱਕ ਵਾਰੀ ਯਾਰ। ਇੱਕ ਦਿਨ ਮਾਜ ਕੋ ਚਾਰ ਟਰੱਕ ਹੋ ਜਾਂਦੇ ਨਾ, ਭੂਏ ਚੜ ਜਾਂਦਾ,
ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ, ਹੰਕਾਰ ਬੋਲਦਾ।
ਡਰਾਈਵਰਾਂ ਦੀ ਕਦਰ ਹੀ ਨਹੀਂ ਕਰਦਾ ਕੋਈ। ਭਾਊ ਆਇਆ ਯਾਰ, ਕਿੱਥੇ ਰਹਿ ਗਿਆ?
Hazaara Singh ਆ ਗਿਆ ਆ ਗਿਆ, ਥੋੜੀ ਜਿਹੀ ਠੰਡ ਰੱਖ, ਤੁਰਿਆ ਆਉਣਾ ਯਾਰ, ਤੈਨੂੰ ਪਤਾ ਕੰਮਕਾਰਾਂ ਦਾ ਦਿਨ ਆ।
ਆ ਜਾ ਆ ਜਾ ਮੇਰਾ ਵੀਰ ਯਾਰ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ, ਮੇਰੇ ਬੰਦੇ ਨੇ ਜਾਣਾ ਵੀ ਹੁੰਦਾ ਕਿਤੇ। ਆ ਜਾ ਆ ਜਾ ਮੇਰਾ ਵੀਰ।
ਹਾਂਜੀ Hazaara Singh ਜੀ, ਕੀ ਹਾਲ ਚਾਲ?
ਪਾਓ ਵਧੀਆ ਭਾਊ, ਵਧੀਆ ਵਧੀਆ।
ਮੁੜਾ ਜੀ ਸੁੱਖੀ ਸਾਂਦੀ ਲਾਇਆ ਜੀ ਗੇੜਾ।
ਭਾਊ ਚੈੱਕ ਨਹੀਂ ਲੈਂਦਾ?
ਚੈੱਕ ਹੁਣ ਤੁਹਾਨੂੰ ਪਤਾ ਆਫਿਸ ਚੋਂ ਮਿਲਦਾ ਚੈੱਕ, ਕਿਹੜਾ ਮੈਂ ਜੇਬ 'ਚ ਪਾਈ ਫਿਰਦਾ ਵਾਂ।
ਅੱਛਾ, ਆਫਿਸ ਹੋਰ ਕਿਤੇ ਰੱਖਿਆ ਵਾ?
ਆਫਿਸ ਇੱਥੇ ਉਹ ਟਾਇਰ ਵਾਲੀ ਦੁਕਾਨ ਤੇ ਖੋਲ ਲਈਏ।
ਠੀਕ ਹੈ ਠੀਕ ਹੈ ਭਾਊ। ਤੇ ਆ ਨਾ ਆਪਣਾ ਟਰੱਕ ਮੇਰਾ ਵੀਰ ਚੈੱਕ ਕਰ ਲਾ ਭਰਾ, ਕੰਮ ਨਹੀਂ ਮੈਂ ਹੋਰ ਕਰ ਸਕਦਾ।
ਕੀ ਗੱਲ ਹੋ ਗਈ?
ਨਹੀਂ ਯਾਰ, ਤੁਹਾਡਾ ਬਹੁਤ ਔਖਾ ਕੰਮ ਯਾਰ, ਤੁਸੀਂ ਤੇ ਗੇੜੇ ਬੜੇ ਲਵਾਈ ਜਾਂਦੇ, ਬੰਦੇ ਨੇ ਕਿਤੇ ਆਰਾਮ ਵੀ ਕਰਨਾ ਹੁੰਦਾ, ਕਿਤੇ ਘਰ ਨੂੰ ਫੈਮਿਲੀ ਨੂੰ ਟਾਈਮ ਦੇਣਾ ਹੁੰਦਾ, ਤੁਸੀਂ ਤੇ ਪਤਾ ਨਹੀਂ ਕੀ ਕੋ ਕਰੀ ਜਾਂਦੇ ਹੋ।
ਕੀ ਗੱਲ ਹੋ ਗਈ ਆ? ਫੈਮਿਲੀ, ਆਪਾਂ ਫੈਮਿਲੀ ਆ ਇੱਕ ਦੂਜੇ ਨਾਲ।
ਅਰੇ ਫੈਮਿਲੀ ਹੈਗੀ ਆ ਭਰਾ, ਤੂੰ ਮੈਂ ਕੰਮ ਨਹੀਂ ਹੋਰ ਕਰਨਾ, ਤੂੰ ਆਪਣਾ ਟਰੱਕ ਵੇਖ, ਜਿਵੇਂ ਦਿੱਤਾ ਸੀ ਤੂੰ ਮੈਨੂੰ ਟਰੱਕ ਉਵੇਂ ਹੀ ਆ, ਤੇ ਮਾੜਾ ਮੋਟਾ ਸਕ੍ਰੈਚ ਇੱਕ ਨੌ ਜਿੰਨਾ ਆਇਆ ਹੋਵੇ ਕੋਈ ਵੱਖਰੀ ਗੱਲ ਵਾ।
ਹਾਂ ਹਾਂ, ਅੱਛਾ, ਕਿੱਥੇ ਲੱਗਾ ਸਕ੍ਰੈਚ?
ਤੂੰ ਆਪਣਾ ਵੇਖ ਲੈ ਸਾਰਾ, ਆਹ ਮਾੜਾ ਜਿਹਾ ਬੰਪਰ ਠਾਤਾ ਹੋਇਆ ਹੋਣਾ, ਹੋਰ ਨਹੀਂ ਕੋਈ, ਬਾਕੀ ਸਾਰਾ ਠੀਕ ਵਾ।
ਇਹ ਸਕ੍ਰੈਚ ਆ?
ਇਹ ਭਰਾ ਹੋ ਜਾਂਦਾ ਹੁਣ, EXPERIENCE ਹੋ ਗਿਆ ਨਾ। ਤੇ ਇਹ ਮਾੜਾ ਮੋਟਾ, ਹਾਂ, ਇਹ ਤੇ ਮਾੜਾ ਮੋਟਾ ਲੱਗਾ ਹੋਣਾ ਕਿਤੇ ਹੋਰ, ਤੇ ਬਾਕੀ ਸਭ ਠੀਕ ਆ।
ਅੱਛਾ, ਟਰੱਕ ਤੂੰ ਕਹਿੰਦਾ ਸਕ੍ਰੈਚ ਦਿੱਤਾ। ਆਹ ਸਕ੍ਰੈਚ ਆ?
ਤੇ ਹੋਰ ਕੀ ਭਰਾ, ਮਾੜਾ ਮੋਟਾ ਤਾਂ ਹੋ ਹੀ ਜਾਂਦਾ EXPERIENCE ਬੰਦੇ ਕੋਲ।
ਉਹ ਕਿੱਚ ਮਾਰ ਕੇ ਲੈ ਆਇਆ ਯਾਰਾ ਸਿਆ ਟਰੱਕ।
ਉਹ ਭਰਾ, ਤੇਰੇ ਕਹਿਣ ਦਾ ਮਤਲਬ ਭਾਊ ਕੀ ਹੈ? ਮਾਰ ਕੇ ਲਿਆਏ ਟਰੱਕ ਅਸੀਂ?
ਇਹ ਹਵਾ ਨਾ ਹੋ ਗਿਆ।
ਉਹ ਭਰਾ, ਮਾੜਾ ਮੋਟਾ ਤੇ ਜਦੋਂ ਚਲਾਉਣਾ ਹੁੰਦਾ ਵਾ, ਕਿੰਨਾ ਟਾਈਮ ਹੋ ਗਿਆ ਤੈਨੂੰ? ਪੂਰੇ 3 ਹਫ਼ਤੇ ਕੰਮ ਕੀਤਾ ਤੇ ਕੋਲ, ਤੇ ਮੈਂ ਇੰਨੇ ਟਾਈਮ 'ਚ ਕਿਤੇ ਨਾ ਕਿਤੇ ਵੱਜ ਹੀ ਜਾਂਦਾ, ਹੁਣ ਕੀ ਕਰੀਏ?
ਤੇ ਮਾਰਿਆ ਕਿੱਚ ਆ?
ਤੇ ਉਹਨੇ ਮਾਰਿਆ, ਮੈਂ ਥੋੜੀ ਮਾਰਿਆ। ਹੁਣ ਕਿਤੇ ਸੁੱਤੇ ਪਿਆ ਕੋਈ ਮਾਰ ਗਿਆ ਹੋਊ, ਨਹੀਂ ਪਤਾ ਲੱਗਾ ਖਾਧੀ ਪੀਤੀ।
ਤੇ ਸਿਰ ਤੇ ਇਧਰਲੇ ਬੰਨੇ ਹੁੰਦਾ, ਸੁੱਤੇ ਪਿਆ ਪਤਾ ਨਹੀਂ ਲੱਗਾ।
ਨਹੀਂ, ਪਰਲੇ ਬੰਨੇ ਸੀ, ਮੇਰਾ ਇੱਧਰ ਲੱਤਾਂ ਸੀ।
देखा आपने लापरवाही का नतीजा है।
ਵੇਖ ਭਾਊ, ਆਪਾਂ ਜਿੱਦਾਂ ਦੀ ਗੱਲ ਕੀਤੀ ਉਹ ਤਾਂ ਆਪਾਂ ਆਪਣੀ ਗੱਲ ਤੇ ਰਹੇ ਆ। ਤੂੰ ਮੈਨੂੰ ਚੈੱਕ ਦੇ ਤੇ ਮੈਂ ਜਾਵਾਂ। ਜੇ ਬਾਕੀ ਗੱਲ ਆ, ਤੂੰ ਇੱਧਰੋਂ ਵੀ ਟਰੱਕ ਵੇਖ ਲੈ ਭਰਾ, ਟਰੱਕ ਵੇਖ ਲੈ। ਕੁਛ ਨਹੀਂ ਹੋਇਆ ਟਰੱਕ ਨੂੰ। ਕੀ ਹੋਇਆ ਟਰੱਕ ਨੂੰ?
ਉਹ ਹਜ਼ਾਰਾ ਸਿਆ ਢੱਕਣ ਜੇ ਲੱਗਾ, ਟਾਇਰ ਕਿੱਥੇ ਗਿਆ ਰਿਮ ਸਮੇਤ?
ਭਰਾ, ਟਾਇਰ ਹੈ ਹੀ ਤਿੰਨ ਹੀ।
ਤੂੰ ਏਦਾਂ ਹੀ ਲੈ ਆਇਆ?
ਤੇ ਇਦਾਂ ਹੀ ਲਿਆਉਣਾ ਭਰਾਵਾ, ਕਿੱਦਾਂ ਲਿਆਉਣਾ ਹੁਣ?
ਜਦੋਂ ਤੈਨੂੰ ਮੈਂ ਦਿੱਤਾ ਉਦੋਂ ਟਾਇਰ ਸਾਰੇ ਪੂਰੇ ਸੀ ਇਹਦੇ।
ਯਾਰ, ਮੈਂ ਟਾਇਰ ਵੇਚਤਾ ਤੇਰਾ, ਲੱਥ ਗਿਆ ਹੋਊ ਕਿਤੇ, ਕੀ ਹੋਣ ਡਿਆ?
ਤੈਨੂੰ ਪਤਾ ਲੱਗਾ ਕਿੱਥੇ ਲੱਥ ਗਿਆ?
ਤੇ ਭਰਾ, ਮਾੜਾ ਮੋਟਾ ਖੜਾਕਾ ਨਹੀਂ ਮੈਂ ਵੇਖਦਾ ਹੁੰਦਾ ਕਿੱਥੇ ਜਾਣ ਡਿਆ ਟਾਇਰ ਟੂਰ।
ਤੈਨੂੰ ਆਵਾਜ਼ ਵੂਜ ਵੀ ਨਹੀਂ ਆਈ?
ਆਵਾਜ਼ ਆਈ ਹੋਊਗੀ, ਪਤਾ ਥੋੜੀ ਲੱਗਦਾ ਹੁਣ ਖਾਧੀ ਪੀਤੀ ਚ।
ਤੇ ਆਹ ਕੈਬਨ ਦੇ ਥੱਲੇ ਦੋ ਇੱਟਾਂ ਦੇ ਲਿਆ, ਇਹ ਕੀ ਆ?
ਪੈਸੇ ਬਚਾਏ ਤੇਰੇ, ਸ਼ੱਕਰ ਹੈ ਨਹੀਂ ਤੇ ਮੈਂ ਇੱਟਾਂ ਦੇਤੀਆਂ, ਕੀ ਹੋ ਗਿਆ? ਐਡੀ ਐਡੀ ਪਰਵਾਹ ਨਾ ਕਰ।
ਉਹ ਯਾਰਾ ਸੇ ਜੀ, ਤੁਸੀਂ ਟਰੱਕ ਚਲਾਉਂਦੇ ਜੇ ਕਿ ਟੈਂਕ ਚਲਾਉਣ ਗਏ ਹੋ?
ਯਾਰ, ਆ ਤੂੰ ਆਪਣੀ ਚਾਬੀਆਂ ਫੜ, ਮੈਂ ਲੱਤ ਨਹੀਂ ਮਾਰਦਾ ਤੇਰੀ ਨੌਕਰੀ ਨਹੀਂ ਯਾਰ। ਭਰਾ, ਤੂੰ ਚੱਕ ਫੜਾਈ, ਜਿਹੜੀ ਗੱਲ ਹੋਈ ਵੀਰ, ਇਹ ਕਾਹਦੀ ਗੱਲ ਹੋਈ?
ਯਾਰ ਆਹ ਕੀ ਗੱਲ ਹੋਈ?
ਆ ਗੁਲਾਮ ਥੋੜੀ ਆ, ਜੇ ਤੂੰ ਨੌਕਰੀ ਦੇ ਦਿੱਤੀ, ਮਾੜੀ ਮੋਟੀ ਅਸੀਂ ਡਰਾਈਵਰੀ ਕੀਤੀ ਆ, ਐਡੀ ਗੱਲ ਨਹੀਂ ਹੈਗੀ। ਗੁਲਾਮ ਥੋੜੀ ਬੈਠੇ ਵੀ ਤੁਹਾਨੂੰ ਬੰਨ ਹੀ ਲਿਆ ਵਾ। ਵੇਖ ਭਾਊ, ਆਪਣਾ ਕੰਮ ਹੁਣ ਬਸ, ਅਸੀਂ ਕੰਮ ਨਹੀਂ ਕਰਨਾ ਤੇਰੇ ਨਾਲ। ਮੇਰਾ ਵੀਰ, ਤੂੰ ਮੈਨੂੰ ਚੈੱਕ ਪਾ ਦੀ ਆਪਣਾ ਤੇ ਮੈਂ ਚੱਲਿਆ, ਠੀਕ ਆ? ਆਪਾਂ ਬਹਿਸ ਬਾਈ ਨਹੀਂ ਕਰਨੀ, ਲੜਨਾ ਆਪਾਂ ਹੈ ਹੀ ਨਹੀਂ ਵੀਰ।
ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਅਸੀਂ ਭਾਈਚਾਰੇ, ਅਸੀਂ ਲੜਾਈ ਨਹੀਂ ਚਾਹੁੰਦੇ। ਜੇ ਅਸੀਂ ਇੱਕ ਇਸ਼ਾਰਾ ਦੇ ਦਈਏ, ਆ ਲੱਭਣੇ ਨਹੀਂ, ਪਰ ਨਹੀਂ।
ਭਰਾ ਮੇਰਿਆ, ਤਿੰਨਾਂ ਵੀਕਾਂ 'ਚ ਤੂੰ ਇੱਕ ਗੇੜਾ ਲਾਇਆ ਤੇ ਤਿੰਨਾਂ ਜਿੰਨੇ ਦਾ ਤੇਰਾ ਚੈੱਕ ਬਣਿਆ ਉਹ ਤੋਂ ਜ਼ਿਆਦਾ ਤੂੰ ਖਰਚਾ ਕਰਾਤਾ ਟਰੱਕ ਤੇ।
ਤੂੰ ਕੱਟ ਨਹੀਂ ਸਕਦਾ ਭਰਾ ਪੈਸੇ ਇਦਾਂ, ਤੂੰ ਕੰਪਨੀ ਦਾ ਮਾਲਕ ਆ, ਸਾਨੂੰ ਲੈਣੇ ਉਹਦੇ ਪੈਸੇ ਜੇ।
ਜੇ ਮਾਇਆ ਹੀ ਟਿਕਦੀ ਹੁੰਦੀ ਤੇ ਅਸੀਂ ਅਮਰੀਕਾ ਕੀ ਲੈਣ ਆਉਣਾ ਸੀ?
ਐਡੀ ਗੱਲ ਨਹੀਂ ਹੈਗੀ, ਲੈ ਲਾਂਗੇ ਪੈਸੇ ਅਸੀਂ। ਚੱਲਿਆ ਮੈਂ। ਹੈਲੋ ਭਾਊ, ਸਤਿ ਸ਼੍ਰੀ ਅਕਾਲ ਭਾਜੀ, ਮੈਂ ਹੁਣੇ ਆ ਗਿਆ, ਤੁਸੀਂ ਟਰੱਕ ਰੈਡੀ ਰੱਖੋ। ਮੈਂ ਕਿਹਾ ਤੁਸੀਂ ਪਰਵਾਹ ਨਾ ਕਰੋ, ਜਿਵੇਂ ਦਾ ਤੁਸੀਂ ਟਰੱਕ ਦਓਗੇ ਨਾ, ਮੈਂ ਉਵੇਂ ਦਾ ਹੀ ਮੋੜੂੰਗਾ, ਚਿੰਤਾ ਨਹੀਂ ਕਰਨੀ। ਅਵਲ ਤੇ ਮੈਂ ਛੱਡ ਕੇ ਨਹੀਂ ਜਾਣਾ ਕੰਮ।
ਅੱਜ ਵੇਖ ਲਿਆ ਕੰਮ।